ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ 'ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
Satnam Singh ਨੇ ਬਾਸਕਟਬਾਲ ਦੀ ਦੁਨੀਆ 'ਚ ਭਾਰਤ ਦਾ ਜਿੰਨਾ ਉੱਚਾ ਨਾਮ ਕੀਤਾ, ਉਸ ਤੋਂ ਵੀ ਵੱਡਾ ਸੀ ਸਤਨਾਮ ਤੇ ਉਸਦੇ ਪਰਿਵਾਰ ਦਾ ਸੰਘਰਸ਼। ABP ਸਾਂਝਾ ਨਾਲ ਸਤਨਾਮ ਸਿੰਘ ਦੇ ਪਿਤਾ balveer singh ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਤਨਾਮ ਨੂੰ ਜਦੋਂ 8 ਸਾਲਾਂ ਦੀ ਉਮਰ 'ਚ ਉਹ ਲੁਧਿਆਣਾ ਦੀ ਅਕਾਦਮੀ 'ਚ ਛੱਡਣ ਗਏ ਤਾਂ ਪਰਿਵਾਰ ਕੋਲ ਸਤਨਾਮ ਦੀ ਖੁਰਾਕ ਪੂਰੀ ਕਰਨ ਲਈ ਆਮਦਨੀ ਬਹੁਤ ਥੋੜ੍ਹੀ ਸੀ। ਕਰਜ਼ ਲੈ ਕੇ ਸਤਨਾਮ ਦੀਆਂ ਜ਼ਰੂਰਤਾਂ balveer singh ਪੂਰੀ ਕਰਦੇ ਰਹੇ। ਸਤਨਾਮ ਸਿੰਘ ਨੂੰ Diet ਪੂਰੀ ਮਿਲੇ, ਇਸ ਲਈ ਉਹਨਾਂ ਨੇ ਲੁਧਿਆਣਾ ਵਿੱਚ ਢਾਬੇ ਵਾਲੇ ਨਾਲ ਉਧਾਰ ਵੀ ਕੀਤੇ।
ਸਤਨਾਮ ਨੂੰ ਮੈਂ ਇੱਥੇ ਪ੍ਰਾਇਮਰੀ ਕਰਵਾਈ
ਹਾਂਜੀ।
ਤੇ ਪ੍ਰਾਇਮਰੀ ਕਰਵਾ ਕੇ ਇੱਕ ਮੇਰਾ ਦੋਸਤ ਸੀਗਾ ਰਜਿੰਦਰ ਸਿੰਘ ਥੋਕਾ,
ਹਾਂਜੀ।
ਤੇ ਉਹ ਮੇਰੇ ਕੋਲ ਆਉਂਦਾ ਜਾਂਦਾ ਸੀ। ਉਹ ਬੱਚੇ ਦੀ ਸਿਹਤ ਨੂੰ ਦੇਖ ਕੇ ਤੇ ਮੇਰਾ ਵੀ ਮਨ ਸੀਗਾ ਵੀ ਬੱਚਾ ਬਿਲਕੁਲ ਮੇਰੇ ਵਰਗਾ ਤੇ ਮੇਰੀ ਸਿਹਤ ਹੈ, ਮੇਰੀ ਫੋਟੋ ਕਾਪੀ ਹੈ, ਤੇ ਇਸ ਤਰ੍ਹਾਂ ਕਰਕੇ ਵੀ ਆਪਾਂ ਇਹਨੂੰ ਵੀ ਚੰਗੀ ਮਤਲਬ ਗੇਮ ਤੇ ਸਿਰਫ ਪੜ੍ਹਾਈ ਕਰਾਉਣੀ ਹੈ, ਦੋ ਕੰਮ ਕਰਾਉਣੇ ਨੇ, ਹੋਰ ਇਹ ਤੋਂ ਘਰ ਦਾ ਕੰਮ ਨਹੀਂ ਕਰਾਉਣਾ, ਕੋਈ ਖੇਤੀ ਦਾ ਨਹੀਂ ਕਰਾਉਣਾ।
ਜੀ। ਜੀ। ਹਾਂਜੀ ਹਾਂਜੀ।
ਤੇ ਸਾਡੀ ਆਪਦੇ ਮਨ ਦੀ ਰੁਚੀ ਸੀ, ਇਹਦੀ ਮੰਮੀ ਵੀ ਇਹੀ ਕਹਿੰਦੀ ਸੀ ਵੀ ਸਤਨਾਮ ਹਾਈਟ ਬਹੁਤ ਕਰੂਗਾ ਤੇ ਮਤਲਬ ਤੁਹਾਡੇ ਵਰਗਾ ਬਣੂਗਾ ਵੀ।
ਜੀ। ਜੀ। ਤੁਸੀਂ
ਹਾਂਜੀ, ਗਰੀਬੀ ਬਹੁਤ ਸੀਗੀ ਜੀ ਘਰ ਦੇ ਪੱਖੋਂ ਵੀ, ਮਤਲਬ ਹਰੇਕ ਮਤਲਬ ਦੇਖੋ ਪੈਸਾ ਜੇ ਕਿਸੇ ਤੋਂ ਕੋਈ ਕੰਮ ਕਰਨਾ ਤਾਂ ਫੜਨਾ, ਫੜ ਕੇ ਮਤਲਬ ਆਪਦਾ ਕਾਰੋਬਾਰ ਕਰਨਾ, ਮਤਲਬ ਇਸ ਤਰ੍ਹਾਂ ਕਰਕੇ ਬਹੁਤ ਤੰਗੀ ਤੇ ਭੀੜ ਕੱਟੀ ਹੈ।
ਹਾਂਜੀ। ਹੂੰ।
ਹਾਂ, ਸਤਨਾਮ ਦੇ ਲਈ ਵੀ ਖਰਚੇ ਵਾਸਤੇ ਵੀ ਬਹੁਤ ਮੁਸ਼ਕਲ ਆ ਜਾਂਦੀ ਸੀ ਤੇ ਇਸ ਕਰਕੇ ਮੈਂ ਲੁਧਿਆਣਾ ਛੱਡ ਕੇ ਸਤਨਾਮ ਨੂੰ ਉੱਥੇ ਚਲੋ ਇਹਨਾਂ ਦੀ Diet ਇਹਨਾਂ ਦੀ ਸੀਗੀ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਅਕੈਡਮੀ ਉਹ ਦੇ ਰਹੇ ਸੀਗੇ, ਤੇ ਅੱਗੇ ਚਲੋ ਪੜ੍ਹਾਈ ਦੀ ਜੋ ਫੀਸ ਸੀ ਉਹ ਵੀ ਮੈਂ ਭਰਦਾ ਰਿਹਾ ਆਪਦੇ ਮਤਲਬ ਜੋ ਵੀ ਤੰਗੀ ਫੰਗੀ ਦੇ ਨਾਲ ਮਤਲਬ ਸਮਾਂ ਗੁਜ਼ਾਰਿਆ।
ਜੀ। ਹੂੰ।
ਮਨ 'ਚ ਸਾਡੇ ਗੱਲ ਸੀ ਵੀ ਬੱਚੇ ਨੇ ਬਿਲਕੁਲ ਜੀ ਨਹੀਂ ਲਾਉਣਾ, ਬੱਚੇ ਦੀ ਛੋਟੀ ਉਮਰ ਹੈ, ਇੱਕ ਮਤਲਬ ਨਿੱਕੇ ਬੱਚੇ ਨੂੰ ਛੱਡਣਾ ਆਪਦਾ ਵੀ ਮਨ ਨਹੀਂ ਕਰਦਾ। ਪਰ ਮੇਰੀ ਰੁਚੀ ਇਹ ਸੀ ਵੀ ਮਤਲਬ ਹਾਈਟ ਦੇ ਹਿਸਾਬ ਨਾਲ ਦੇਖੋ ਬੰਦਿਆਂ ਦੇ ਇੱਕ ਬਰਾਬਰ ਦੇ ਦਾ ਸੀਗਾ, ਮਤਲਬ ਜਿਵੇਂ 5 5.5 ਫੁੱਟ ਕੱਦ ਹੋਵੇ ਉਸ ਟਾਈਮ, 5 ਤੋਂ ਉੱਪਰ ਹੀ ਸੀਗਾ ਜ਼ਿਆਦਾ।
ਜੀ। ਜੀ।
ਹਾਂ, ਦੇਖਣ ਨੂੰ ਤਾਂ ਮਤਲਬ ਇਸ ਤਰ੍ਹਾਂ ਲੱਗਦਾ ਸੀ ਵੀ ਪੂਰਾ ਬੰਦਾ ਹੈਗਾ ਇਹ, ਤੇ ਸੀ ਜਿਹੜੀ ਮਤਲਬ ਅੰਦਰੋਂ ਦੀ ਰੁਚੀ ਮੱਤ ਉਹ ਬਿਲਕੁਲ ਨਿਆਣਿਆਂ ਵਾਲੀ।
ਹੂੰ। ਜੀ।
ਹਾਂਜੀ, ਇਸ ਕਰਕੇ ਮਤਲਬ ਚਲੋ ਛੱਡਿਆਂ ਦਾ ਤੇ ਬੱਚੇ ਨੇ ਵੈਸੇ ਉੱਥੇ ਵਧੀਆ ਉਹਨੂੰ Diet ਮਿਲਦੀ ਸੀ। ਤੇ ਬਾਕੀ ਮੇਰਾ ਇਹ ਸੀ ਵੀ ਮੈਂ ਉਹਨੂੰ ਇਹ ਕਿ ਸਤਨਾਮ ਮੈਂ ਤੇਰੇ ਕੋਲ ਨਾ ਦੂਜੇ ਤੀਜੇ ਪੰਜਵੇਂ ਚੌਥੇ ਦਿਨ ਗੇੜਾ ਮਾਰੂੰਗਾ।
ਜੀ।
ਮੈਂ ਸ਼ੁਰੂ ਦੇ ਵਿੱਚ ਜਦੋਂ ਬੱਚਾ ਛੱਡਿਆ ਤੇ ਮੈਂ ਤੀਜੇ ਚੌਥੇ ਦਿਨ ਉਹਦੇ ਕੋਲੇ ਫੇਰ ਗਿਆ ਦੁਬਾਰਾ, ਤੇ ਬੱਚਾ ਥੋੜ੍ਹਾ ਜਿਹਾ ਰੋਂਦਾ ਤਾਂ ਸੀ, ਮਤਲਬ ਵੈਸੇ ਜੀ ਲਾਉਣਾ ਬਹੁਤ ਮੁਸ਼ਕਿਲ ਆ ਮਾਂ ਤੋਂ ਬਿਨਾਂ।
ਜੀ। ਹਾਂਜੀ।
ਹਾਂ, ਤੇ ਮੈਂ ਫਿਰ ਕੀ ਕਰਨਾ, ਉਹਨੂੰ ਪੈਸੇ ਦੇ ਦੇਣੇ, ਬੱਚੇ ਨੇ ਪੈਸੇ ਦੇ ਲਾਲਚ ਨਾਲ ਚਲੋ ਖਾਣ ਪੀਣ ਲੈ ਲੈਂਦਾ ਸੀ ਆਪਦਾ ਵੱਖਰਾ।
ਹਾਂ।
ਤੇ ਇਸ ਕਰਕੇ ਚਲੋ ਹੌਲੀ ਹੌਲੀ ਅੱਜ ਹੋਰ ਕੱਲ੍ਹ ਹੋਰ 5 4 ਤੋਂ 7 ਦਿਨ ਤੇ ਹਫ਼ਤੇ ਤੇ ਵਗ ਗਿਆ, ਹਫ਼ਤੇ ਤੋਂ 10 ਦਿਨ ਤੇ ਵਗ ਗਈ ਗੱਲ।
ਜੀ।
ਚਲੋ ਮੈਂ ਇਹਦੇ ਕੋਲੇ ਪੂਰਾ ਗੇੜਾ ਮਾਰਦਾ ਰਿਹਾ ਜੀ।
ਜੀ।
ਹਾਂਜੀ, ਇਹਦਾ ਜੀਅ ਲਵਾਉਣ ਵਾਸਤੇ ਤੇ ਇਹਨੂੰ ਖਾਣ ਪੀਣ ਦੇ ਵਾਸਤੇ ਮਤਲਬ ਇੱਕ ਸਾਹਮਣੇ ਗੁਰੂ ਨਾਨਕ ਸਟੇਡੀਅਮ ਦੇ ਸਾਹਮਣੇ ਇੱਕ ਹੋਟਲ ਸੀ ਪਰੌਠਿਆਂ ਵਾਲਾ, ਪਰੌਠਿਆਂ ਵਾਲੇ ਨਾਲ ਗੱਲ ਕਰਵਾਤੀ ਵੀ ਜੇ ਤਾਂ ਸਤਨਾਮ ਕੋਲੇ ਪੈਸੇ ਹੈਗੇ ਤਾਂ ਲੈ ਲਿਓ ਤੇ ਨਹੀਂ ਇਹਨੂੰ ਭਾਈ ਪਰੌਠਾ ਖਵਾਇਓ, ਮੈਂ ਸੱਤਵੇਂ ਹਫ਼ਤੇ ਬਾਅਦ ਪੈਸੇ ਦੇ ਦੂੰ ਤੁਹਾਡੇ।
ਜੀ।
ਹਾਂਜੀ, ਇਵੇਂ ਜਿਵੇਂ ਕਿ ਗਾਜਰਾਂ ਦੇ ਜੂਸ ਵਾਲੀਆਂ ਦੁਕਾਨਾਂ ਸੀ, ਦੂਜੀਆਂ ਮਤਲਬ ਮਸੰਮੀ ਵਗੈਰਾ ਹੋਰ ਸਾਰੇ। ਹਾਂਜੀ, Diet ਦਾ ਪ੍ਰਬੰਧ ਇਹ ਸੀਗਾ ਜੀ, ਮੈਂ ਥੋੜ੍ਹਾ ਜਿਹਾ ਮਤਲਬ ਕਾਰਖਾਨਾ ਲਾਇਆ ਹੋਇਆ, ਚੱਕੀ ਚਲਾਉਂਦਾ ਸੀਗਾ, ਇਸ ਕਰਕੇ ਮੈਂ ਚਲੋ ਆਪਦੀ ਦਿਹਾੜੀ ਬਣਾਉਂਦਾ ਸੀਗਾ।
ਖਰਚਾ ਦੇਖਣਾ ਹੈ। ਜੀ। ਜੀ।
ਹਾਂਜੀ ਹਾਂਜੀ, ਦਿਹਾੜੀ ਬਣਾ ਕੇ ਚਲੋ ਆਪਦੇ ਹੀ ਮਤਲਬ ਪੇਟ ਪਾਲਦੇ ਸੀ ਬੱਚਿਆਂ ਦਾ।
ਹੁਣ
ਹਾਂਜੀ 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 ਹਾਂਜੀ। ਤੇ ਵੈਸੇ ਦੇਖੋ ਕਰਜ਼ਾ ਵੀ ਚੱਕਿਆ ਗੌਰਮੈਂਟ ਤੋਂ, ਬੈਂਕਾਂ ਵਿੱਚੋਂ ਵੀ ਚੱਕਿਆ, ਚਲੋ ਆਪ ਆੜ੍ਹਤੀਆਂ ਤੋਂ ਵਿਆਜਾਂ 'ਤੇ ਪੈਸੇ ਵੀ ਲਏ ਆ, ਭੈਣ ਭਾਈਆਂ ਤੋਂ ਵੀ ਲਏ ਆ, ਇੱਧਰ ਉੱਧਰ ਸਾਰਿਆਂ ਦੇ ਮੋੜੇ ਵੀ ਹੈ, ਆਪਦਾ ਮਤਲਬ ਕਬੀਲਦਾਰੀ ਵੀ ਚਲਾਈ ਹੈ, ਬੱਚੇ ਵੀ ਪਾਲੇ, ਬੱਚੇ ਪੜ੍ਹਾਏ ਲਿਖਾਏ ਹੈ, ਮਤਲਬ ਸਾਰਾ ਕੁਛ ਕਰਿਆ।
ਜੀ। ਜੀ।
ਹਾਂਜੀ ਹਾਂਜੀ, ਹੁਣ ਤਾਂ ਸਾਨੂੰ ਬਹੁਤ ਬਹੁਤ ਖੁਸ਼ੀ ਹੈ ਵੀ ਸਾਡੇ ਜਿਹੜੇ ਅਗਲੇ ਦੁੱਖ ਨੇਗੇ, ਮਤਲਬ ਭੀੜ ਸੀੜ ਆਈਆਂ ਹੋਈਆਂ, ਜੋ ਪੈਸੇ ਮਤਲਬ ਦੇਣੇ ਸੀ, ਸਾਨੂੰ ਟੈਨਸ਼ਨਾਂ ਰਹਿੰਦੀਆਂ ਸੀ, ਸਾਡੇ ਸਾਰੇ ਦੁੱਖ ਦੂਰ ਹੋ ਜਾਣਗੇ ਜੀ ਸਾਰੇ। ਅੱਜ ਸਾਨੂੰ ਇਹ ਚਾਨਣ ਦਿਸ ਰਿਹਾ ਵੀ ਸਾਡੇ ਸਾਰੇ ਦੁੱਖ ਦੂਰ ਹੋ ਗਏ।
ਹੁਣ
ਹਾਂ ਜੀ, ਸਤਨਾਮ ਨਾਲ ਸਾਡੀ ਗੱਲ ਹੁੰਦੀ ਰਹਿੰਦੀ ਹੈ।
ਅੱਛਾ।
ਸਤਨਾਮ ਕਹਿੰਦਾ ਸੀ ਵੀ ਡੈਡੀ, ਕਹਿੰਦਾ ਹੁਣ ਜਦੋਂ ਮੈਂ NBA ਦੇ ਵਿੱਚ ਚਲਿਆ ਗਿਆ ਨਾ, ਤੁਸੀਂ ਉਹਦਾ ਜਿਹਦਾ ਵੀ ਆਪਾਂ ਕਰਜ਼ਾ ਦੇਣਾ ਜਾਂ ਕੁਛ ਵੀ ਕਰਨਾ, ਮੈਂ ਸਾਰਿਆਂ ਨਾਲ ਸਾਫ਼ ਕਰ ਦੇਣਾ, ਬਿਲਕੁਲ ਬਿਲਕੁਲ ਸੌਖੇ ਹੋ ਜਾਵਾਂਗੇ ਆਪਾਂ।
ਹੂੰ।